ਸਾਥੀਓ, ਆਪਾਂ ਗੱਲ ਕਰਾਂਗੇ ਕਿ ਆਪਾਂ ਕਿਹੜੀਆਂ ਸਬਜ਼ੀਆਂ ਲਗਾਈਏ ਤਾਂ ਕਿ ਆਪਾਂ ਨੂੰ ਚੰਗੇ ਪੈਸੇ ਵੱਟ ਚੱਕ ਸਕੀਏ ਤੇ ਚੰਗੀ ਕਮਾਈ ਕਰ ਸਕੀਏ। 15 ਅਗਸਤ ਤੋਂ ਜਾਂ ਚੜ੍ਹਦੀ ਭਾਦੋਂ ਤੋਂ ਆਪਾਂ ਲਗਾ ਸਕਦੇ ਹਾਂ ਪਿਆਜ਼, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਕਿ ਇਸ ਸਾਲ ਪਿਆਜ਼ ਦਾ ਰੇਟ ਬਾਜ਼ਾਰ ਦੇ ਵਿੱਚ 40-50 ਰੁਪਏ ਕਿੱਲੋ ਚੱਲ ਰਿਹਾ ਹੈ ਤੇ ਅੱਗੇ ਵੀ ਇਹ ਵਧਣ ਦੀ ਸੰਭਾਵਨਾ ਹੈ। ਇਸ ਲਈ ਆਪਾਂ ਨੂੰ ਪਿਆਜ਼ ਲਗਾਉਣਾ ਚਾਹੀਦਾ ਹੈ ਤਾਂ ਕਿ ਇਹਦੇ ਨਾਲ ਆਪਾਂ ਨੂੰ ਅੱਗੇ ਮੁਨਾਫਾ ਹੋ ਸਕੇ। ਪਿਆਜ਼ ਜੇਕਰ ਆਪਾਂ ਨੂੰ ਪਨੀਰੀ ਮਿਲਦੀ ਆ ਤਾਂ ਆਪਾਂ ਕਿਤੋਂ ਪਨੀਰੀ ਲੈ ਕੇ ਪਿਆਜ਼ ਲਗਾ ਸਕਦੇ ਹਾਂ। ਜੇ ਆਪਾਂ ਨੂੰ ਕੋਲੇ ਪਨੀਰੀ ਆਪਦੀ ਨਹੀਂ ਲਾਈ ਜਾਂ ਨਹੀਂ ਮਿਲਦੀ ਤਾਂ ਆਪਾਂ ਪਿਆਜ਼ ਦੀਆਂ ਮਤਲਬ ਕਿ ਗੰਢੀ, ਜੋ ਕਿ ਗੰਢੀ ਮਿਲਦੀ ਹੁੰਦੀ ਆ, ਆਪਾਂ ਵੱਟਾਂ ਬਣਾ ਕੇ ਉਹਦੇ ਉੱਪਰ ਗੰਢੀ ਲਗਾ ਸਕਦੇ ਹਾਂ ਅਤੇ ਇਸ ਤੋਂ ਆਪਾਂ ਨੂੰ ਅੱਗੇ ਚੰਗੀ ਆਮਦਨ ਹੋ ਸਕਦੀ ਹੈ। ਇਸ ਤੋਂ ਅੱਗੇ ਆਪਾਂ ਸਾਥੀਓ ਗੱਲ ਕਰਾਂਗੇ ਆਪਾਂ ਮੂਲੀ। ਮੂਲੀ ਜੋ ਕਿ ਹਰ ਤਰ੍ਹਾਂ ਦੀ ਜ਼ਮੀਨ ਦੇ ਵਿੱਚ ਹੋ ਜਾਂਦੀ। ਮੂਲੀ ਦਾ ਜੋ ਬੀਜ ਆ, ਉਹ ਆਪਾਂ ਆਪਣੇ ਖੇਤ ਦੇ ਹਿਸਾਬ ਦੇ ਨਾਲ ਚੰਗੀ ਕੰਪਨੀ ਦਾ ਚੋਣ ਕਰ ਸਕਦੇ ਹਾਂ ਅਤੇ ਮੂਲੀ ਵੀ ਆਪਾਂ ਨੂੰ ਅੱਗੇ ਜਾ ਕੇ ਚੰਗਾ ਰੇਟ ਦੇਵੇਗੀ। ਸਾਥੀਓ, ਇਸ ਤੋਂ ਅੱਗੇ ਆਪਾਂ ਗੱਲ ਕਰਾਂਗੇ ਫੁੱਲ ਗੋਭੀ। ਫੁੱਲ ਗੋਭੀ ਕਈ ਕਿਸਾਨ ਵੀਰ ਪਹਿਲਾਂ ਵੀ ਲਗਾ ਚੁੱਕੇ ਹਨ, ਪਰ ਇਸ ਤੋਂ ਅਗਸਤ ਤੋਂ ਜੋ ਪਹਿਲਾਂ ਗੋਭੀ ਲਗਾਈ ਜਾਂਦੀ ਹੈ, ਉਹ ਇੱਕ ਤਾਂ ਮੀਂਹ ਦੀ ਮਾਰ ਦੇ ਵਿੱਚ ਆ ਜਾਂਦੀ ਹੈ ਅਤੇ ਇੱਕ ਮਿਹਨਤ ਜ਼ਿਆਦਾ ਭਾਲਦੀ ਹੈ। ਫਿਰ ਜੇ ਆਪਾਂ 15 ਅਗਸਤ ਤੋਂ ਬਾਅਦ ਜਾਂ 15 ਅਗਸਤ ਤੋਂ ਗੋਭੀ ਲਾਈਏ ਤਾਂ ਇਸ 'ਤੇ ਆਪਾਂ ਨੂੰ ਮਿਹਨਤ ਵੀ ਘੱਟ ਆਉਂਦੀ ਹੈ। ਇਸ ਦਾ ਵੀ ਅੱਗੇ ਜਾ ਕੇ ਆਪਾਂ ਨੂੰ 40 ਰੁਪਏ ਕਿੱਲੋ ਤੋਂ ਲਾ ਕੇ 60-70 ਰੁਪਏ ਕਿੱਲੋ ਤੱਕ ਰੇਟ ਮਿਲ ਜਾਂਦਾ ਹੈ। ਅਤੇ ਫੁੱਲ ਗੋਭੀ ਵੀ ਅੱਜ ਕੱਲ੍ਹ ਲਗਾ ਕੇ ਚੰਗਾ ਜਾਣੀ ਪੈਸਾ ਬਣਾਇਆ ਹੈ ਪਹਿਲਾਂ ਕਿਸਾਨਾਂ ਨੇ। ਇਸ ਤੋਂ ਅੱਗੇ ਆਪਾਂ ਸਾਥੀਓ ਗੱਲ ਕਰਾਂਗੇ ਪਾਲਕ ਦੀ। ਪਾਲਕ ਕਿਉਂਕਿ ਮੂਹਰੇ ਆਪਾਂ ਨੂੰ ਪਤਾ ਹੀ ਹੈ ਕਿ ਨਵੰਬਰ ਦਸੰਬਰ ਦਾ ਜੋ ਕਿ ਠੰਡ ਦਾ ਮਹੀਨੇ ਅੱਗੇ ਆਉਣਗੇ ਅਤੇ ਆਪਣੇ ਪੰਜਾਬ ਦੇ ਵਿੱਚ ਸਾਗ ਦਾ ਟਰੈਂਡ ਹੈ ਅਤੇ ਪਾਲਕ ਦੀ ਮੰਗ ਵੀ ਮੂਹਰੇ ਕਾਫੀ ਵੱਧ ਜਾਂਦੀ ਹੈ। ਇਸ ਲਈ ਆਪਾਂ ਪਾਲਕ ਵੀ ਲਗਾ ਸਕਦੇ ਹਾਂ। ਸਾਥੀਓ, ਇਸ ਤੋਂ ਆਪਾਂ 5 ਨੰਬਰ 'ਤੇ ਅੱਗੇ ਗੱਲ ਕਰਾਂਗੇ ਗਾਜਰ ਦੀ, ਕਿਉਂਕਿ ਗਾਜਰਾਂ ਦਾ ਜੋ ਬੀਜ ਆਉਂਦਾ ਹੈ, ਅਗੇਤਾ ਲੱਗਣ ਵਾਲਾ ਵੀ ਆਉਂਦਾ ਹੈ। ਉਹ ਬੀਜ ਜੇ ਆਪਾਂ ਲਾ ਦਈਏ ਅਤੇ ਜਿਹੜੇ ਸਾਥੀ ਮਿਹਨਤ ਕਰ ਸਕਦੇ ਹਨ ਤਾਂ ਗਾਜਰ ਦੇ ਨਾਲ ਵੀ ਆਪਾਂ ਚੰਗੇ ਪੈਸੇ ਅੱਗੇ ਬਾਜ਼ਾਰ ਦੇ ਵਿੱਚ ਵੱਟ ਸਕਦੇ ਹਾਂ। ਸਾਥੀਓ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।